Ready start. ਅੱਗ ਨੂੰ ਦੱਬ ਕੇ ਰੱਖਣ ਦੀ ਕਿਰਿਆ ਨੂੰ ਅੱਗ ਦੱਬਣਾ ਕਹਿੰਦੇ ਹਨ। ਡੰਡੀ। ਪਹਿਲੇ ਸਮਿਆਂ ਵਿੱਚ ਅੱਗ ਬਾਲ਼ਣ ਲਈ ਜਦ ਮਾਚਸ ਸੀਖਾਂ ਦੀ ਡੱਬੀ ਦੀ ਕਾਢ ਨਹੀਂ ਨਿਕਲੀ ਸੀ, ਉਸ ਸਮੇਂ ਇਸਤਰੀਆਂ ਰਾਤ ਦੀ ਰੋਟੀ-ਟੁੱਕ ਕਰਨ ਤੋਂ ਪਿੱਛੋਂ ਚੁੱਲ੍ਹੇ ਦੀ ਅੱਗ ਭੁੰਬਲ ਵਿੱਚ ਪਾਥੀ ਰੱਖ ਦਿੰਦੀਆਂ ਸਨ। ਡੰਡੀ। ਉੱਪਰ ਸੁਆਹ ਪਾ ਦਿੰਦੀਆਂ ਸਨ। ਡੰਡੀ। ਪਾਥੀ ਸਾਰੀ ਰਾਤ ਧੁਖਦੀ ਰਹਿੰਦੀ ਸੀ। ਡੰਡੀ। ਸਵੇਰੇ ਉੱਠ ਕੇ ਜ਼ਨਾਨੀਆਂ ਧੁਖਦੀ ਪਾਥੀ ਉੱਪਰ ਥੋੜ੍ਹੀ ਜਿਹੀ ਤੂੜੀ ਪਾ ਕੇ ਸਲਵਾੜ ਰੱਖ ਕੇ ਫੂਕਾਂ ਮਾਰ ਕੇ ਅੱਗ ਜਲਾ ਲੈਂਦੀਆਂ ਸਨ। ਡੰਡੀ। ਇਸ ਢੰਗ ਨਾਲ ਅੱਗ ਦੀ ਹਰ ਰੋਜ਼ ਸੰਭਾਲ ਕਰ ਲਈ ਜਾਂਦੀ ਸੀ। ਡੰਡੀ। ਜੇਕਰ ਕਿਸੇ ਦੇ ਘਰ ਰਾਤ ਦੀ ਦੱਬੀ ਅੱਗ ਸਵੇਰੇ ਤੱਕ ਨਹੀਂ ਰਹਿੰਦੀ ਸੀ ਤਾਂ ਉਹ ਗੁਆਂਢੀਆਂ ਦੇ ਅੱਗ ਮੰਗ ਕੇ ਲੈ ਜਾਂਦੇ ਸਨ। ਡੰਡੀ। ਅੱਗ ਨਾਲ ਸੰਬੰਧਿਤ ਸਾਨੂੰ ਕਈ ਅਖਾਣ ਵੀ ਮਿਲਦੇ ਹਨ। ਡੰਡੀ। ਜੇ ਕੋਈ ਕਿਸੇ ਦੀ ਚੀਜ਼ ਉੱਪਰ ਥੋੜ੍ਹੇ ਸਮੇਂ ਪਿੱਛੋਂ ਕਬਜ਼ਾ ਹੀ ਕਰ ਬੈਠੇ ਤਾਂ ਕਿਹਾ ਜਾਂਦਾ ਹੈ, ਅੱਗ ਲੈਣ ਆਈ ਘਰਵਾਲੀ ਬਣ ਬੈਠੀ। ਜਦ ਕੋਈ ਵਿਅਕਤੀ ਦੂਸਰੇ ਦੇ ਹੋਏ ਨੁਕਸਾਨ ਨੂੰ ਤਾਂ ਨੁਕਸਾਨ ਨਾ ਸਮਝੇ, ਪਰ ਜਦ ਉਸਦਾ ਆਪਣਾ ਨੁਕਸਾਨ ਹੋ ਜਾਵੇ ਤਾਂ ਦੁੱਖ ਹੋਵੇ। ਡੰਡੀ। ਅਜਿਹੇ ਵਿਅਕਤੀ ਬਾਰੇ ਕਿਹਾ ਜਾਂਦਾ ਹੈ, ਆਪਣੇ ਘਰ ਲੱਗੇ ਤਾਂ ਅੱਗ, ਪਰਾਏ ਘਰ ਲੱਗੇ ਤਾਂ ਬਸੰਤਰ। ਡੰਡੀ। ਪਹਿਲੇ ਸਮਿਆਂ ਵਿੱਚ ਕੁੜੀ ਨੂੰ ਜੰਮਦਿਆਂ ਮਾਰਨ ਕਰਕੇ ਹਰ ਪਰਿਵਾਰ ਵਿੱਚ ਕੁਝ ਮੁੰਡੇ ਛੜੇ ਰਹਿ ਜਾਂਦੇ ਸਨ। ਡੰਡੀ। ਜਿਹੜੇ ਛੜੇ ਅੱਡ ਹੋ ਜਾਂਦੇ ਸਨ, ਉਨ੍ਹਾਂ ਨੂੰ ਆਪਣੀ ਰੋਟੀ-ਟੁੱਕ ਬਣਾਉਣ ਲਈ ਅੱਗ ਬਾਲਣ ਲਈ ਸਭ ਤੋਂ ਜ਼ਿਆਦਾ ਮੁਸ਼ਕਲਾਂ ਆਉਂਦੀਆਂ ਸਨ। ਡੰਡੀ। ਜਿਹੜੇ ਛੜੇ ਹਿੰਮਤੀ ਹੁੰਦੇ ਸਨ, ਉਹ ਆਪਣੀ ਅੱਗ ਨੂੰ ਸੰਭਾਲ ਕੇ ਰੱਖਦੇ ਸਨ। ਡੰਡੀ। ਕਈ ਕੁਚੱਜੀਆਂ ਜ਼ਨਾਨੀਆਂ ਜਿਨ੍ਹਾਂ ਕੋਲ ਸਵੇਰੇ ਲਈ ਅੱਗ ਨਹੀਂ ਹੁੰਦੀ ਸੀ, ਉਹ ਕਈ ਵਾਰ ਛੜੇ ਦੇ ਘਰੋਂ ਅੱਗ ਲੈਣ ਤੁਰ ਪੈਂਦੀਆਂ ਸਨ। ਡੰਡੀ। ਜੇਕਰ ਛੜਾ ਰੋਟੀਆਂ ਪਕਾਉਂਦਾ ਸਿੱਤਿਆ ਹੁੰਦਾ ਸੀ। ਡੰਡੀ। ਧੂੰਏਂ ਨਾਲ ਹਾਲੋਂ ਬੇਹਾਲ ਹੋਇਆ ਹੁੰਦਾ ਸੀ ਤਾਂ ਉਹ ਅੱਗ ਲੈਣ ਆਈ ਗੁਆਂਢਣ ਦੀ ਚੱਪਣੀ ਵੀ ਵਗਾਹ ਕੇ ਮਾਰਦਾ ਸੀ। ਡੰਡੀ। ਕਈ ਬਹੁਤੀਆਂ ਮਨਚਲੀਆਂ ਜ਼ਨਾਨੀਆਂ ਛੜਿਆਂ ਨੂੰ ਜਾਣ ਬੁੱਝ ਕੇ ਸਤਾਉਂਦੀਆਂ ਰਹਿੰਦੀਆਂ ਸਨ। ਡੰਡੀ। ਛੜੇ ਨੂੰ ਵੇਖ ਕੇ ਅੱਗ ਦਾ ਬਹਾਨਾ ਬਣਾ ਕੇ ਟਕੋਰਾਂ ਵੀ ਲਾ ਦਿੰਦੀਆਂ ਸਨ। ਡੰਡੀ। ਇਹ ਵਿਸ਼ਵਾਸ ਹੈ ਕਿ ਜਿੱਥੇ ਅੱਗ ਦਾ ਨਿਵਾਸ ਹੋਵੇ, ਉੱਥੇ ਭੂਤ-ਪ੍ਰੇਤ ਨਹੀਂ ਆਉਂਦੇ। ਡੰਡੀ। ਹੁਣ ਲੋਕ ਸੀਖਾਂ ਵਾਲੀ ਡੱਬੀ ਨਾਲ ਅੱਗ ਬਾਲਦੇ ਹਨ। ਡੰਡੀ। ਹੁਣ ਕੋਈ ਵੀ ਪਰਿਵਾਰ ਰਾਤ ਨੂੰ ਚੁੱਲ੍ਹੇ ਵਿੱਚ ਅੱਗ ਨਹੀਂ ਬਾਲਦਾ। ਡੰਡੀ। ਜਿਨ੍ਹਾਂ ਪਰਿਵਾਰਾਂ ਕੋਲ ਰਸੋਈ ਗੈਸ ਹੈ, ਉਹ ਗੈਸੀ ਚੁੱਲ੍ਹਿਆਂ ਨੂੰ ਸੀਖਾਂ ਵਾਲੀ ਡੱਬੀ ਨਾਲ ਜਾਂ ਲਾਈਟਰ ਨਾਲ ਬਾਲ।